ਸਾਨੂੰ ਤਾਂ ਇਹ ਸੀ ਵੀ ਸਾਡਾ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ, ਪਰ ਇਹਨਾਂ ਨੇ ਤਾਂ ਪੂਰੇ ਪੰਜਾਬ 'ਚ ਕੁਛ ਕੱਖ ਨਹੀਂ ਕੀਤਾ।
ਅੱਛਾ, ਲੋਕ ਤਾਂ ਕਈ ਇਹ ਵੀ ਗੱਲਾਂ ਕਰ ਰਹੇ ਨੇ, ਕਹਿੰਦੇ ਕਿ ਹੋਰ ਕੋਈ ਜਿੱਤੇ ਚਾਹੇ ਨਾ ਜਿੱਤੇ, ਪਰ ਅਕਾਲੀ ਦਲ ਪਾਰਟੀ ਉੱਥੋਂ ਨਹੀਂ ਜਿੱਤਦੀ ਹੈਗੀ, ਜੋ ਹਾਲਾਤ ਪਹਿਲਾਂ ਬਣੇ ਹੋਏ ਨੇ। ਤੁਸੀਂ ਇੰਨੇ ਦਾਅਵੇ ਦੇ ਨਾਲ ਕਿਵੇਂ ਕਹਿ ਸਕਦੇ ਹੋ ਕਿ ਉੱਥੇ ਸੀਟ ਨਿਕਲੇਗੀ?
ਕਰਦੇ ਹਾਂ, ਜਿੱਦਾਂ ਕਾਂਗਰਸ ਦੀ ਗੱਲ ਕਰਦੇ ਹਾਂ, ਕਾਂਗਰਸ ਦੇ ਪ੍ਰਧਾਨ ਪ੍ਰਧਾਨ ਰਾਜਾ ਵੜਿੰਗ ਜੀ ਨੇ ਬਹੁਤ ਭੈੜੀ ਭਾਸ਼ਾ ਵਰਤੀ ਉੱਥੇ। ਕਿ ਆਮ ਆਦਮੀ ਪਾਰਟੀ ਹੈ, ਪਿਛਲੇ ਚਾਰ ਸਾਲਾਂ ਦੀ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਆ ਜ਼ੀਰੋ ਹੈ। ਪੰਜਾਬੀ ਗਾਇਕ ਇੰਡਸਟਰੀ ਦਾ ਬਹੁਤ ਵੱਡਾ ਘਾਟਾ ਪਿਆ। ਜਵੰਦਾ ਜੀ ਦੀ ਡੈਥ ਹੋਈ ਸੀ, ਉਹਦੇ ਭੋਗ ਤੇ ਹਜ਼ਾਰਾਂ ਲੋਕ ਇਕੱਠੇ ਹੋਏ। ਉੱਥੇ ਲ ਸੌਆਂ ਦੇ ਹਿਸਾਬ ਤੇ ਮੋਬਾਇਲ ਫੋਨ ਚੋਰੀ ਹੋਏ ਹੈ, ਲੱਖਾਂ ਦੇ ਹਿਸਾਬ ਤੇ ਉੱਥੇ ਜਿਹੜੀ ਨਕਦੀ ਰਕਮ ਖੋਹੀ ਗਈ। ਇਹ ਜਿਹੜੇ ਪੰਜਾਬ ਦੇ ਹਾਲਾਤ ਹੈ, ਲੋਕ ਜੁੱਤੀਆਂ ਤੱਕ ਵੀ ਜਾ ਸਕਦੇ ਆ ਚੱਕਣ ਵਾਸਤੇ। ਮੇਰੇ ਕੋਲ ਵੀ ਇੱਕ ਲੱਖ ਦੇ ਸਮਥਿੰਗ ਕੁਛ ਪੈਸੇ ਸੀ, ਮੇਰੀ ਜੇਬ ਚੋਂ ਵੀ ਕੱਢੇ ਗਏ ਸੀ। ਮੇਰੇ ਨਾਲ ਕਈ ਮੁੰਡੇ ਸਾਡੇ, ਉਹਨਾਂ ਦੇ ਮੋਬਾਇਲ ਫੋਨ ਚੋਰੀ ਹੋ ਗਏ ਸੀ। ਤੇ ਸੀਐਮ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਜਿਹੜੀ ਜੁੱਤੀ ਤੇ ਪਹਿਰਾ ਲਾਇਆ।
ਪਰ ਸੀਐਮ ਸਾਹਿਬ ਨੇ ਵੀ ਇਹ ਗੱਲ ਕੀਤੀ, ਪ੍ਰਸ਼ਾਸਨ ਨੇ ਵੀ ਇਹ ਅਫਵਾਹ ਉਡਾਈ ਗਈ ਹੈ ਜੁੱਤੀ ਨੂੰ ਕਿ ਅਸੀਂ ਇਦਾਂ ਦਾ ਕੰਮ ਕਿਉਂ ਕਰਾਂਗੇ, ਕਿ ਕਿ ਅ- ਅਸੀਂ ਆਪਣੀ ਪਬਲਿਕ ਨੂੰ ਦੇਖਾਂਗੇ, ਔਰ ਇਹੀ ਟਿੱਪਣੀ ਤੁਸੀਂ ਕਰ ਰਹੇ ਹੋ।
ਅਸੀਂ ਤਾਂ ਉਹਨੂੰ ਦੇਖਦੇ ਹੋਏ ਇਹ ਗੱਲ ਦੇ ਸਾਨੂੰ ਸੱਚ ਹੋ ਗਿਆ ਵੀ ਵਾਕਈ ਸੀਐਮ ਸਾਹਿਬ ਨੇ ਜਿਹੜਾ ਪੰਜਾਬ ਦਾ ਮਾਹੌਲ ਚੱਲ ਰਿਹਾ ਅੱਜ, ਉਹਨੂੰ ਦੇਖਦਿਆਂ ਹੋਇਆਂ ਜੁੱਤੀ ਤੇ ਪਹਿਰਾ ਲਾਇਆ।
ਤਰਨ ਤਾਰਨ ਦੀਆਂ ਚੋਣਾਂ ਨੂੰ ਲੈ ਕੇ ਹਰ ਪਾਰਟੀ ਬੜੀ ਪੱਬਾਂ ਭਾਰ ਆਈ ਹੋਈ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਹੁਣ ਸਾਰਿਆਂ ਦੀ ਨਜ਼ਰਾਂ ਤਰਨ ਤਾਰਨ ਦੀਆਂ ਜੀਵਨੀ ਚੋਣਾਂ ਤੇ ਹੈ। ਤੁਹਾਨੂੰ ਦੱਸ ਦਈਏ ਕਿ ਹਰ ਪਾਰਟੀ ਨੇ ਆਪਣਾ ਪ੍ਰਚਾਰ ਬੜਾ ਜ਼ੋਰ ਸ਼ੋਰ ਨਾਲ ਕਰ ਰਹੀ ਹੈ, ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਰ ਪਾਰਟੀ ਦੇ ਲੀਡਰ ਤਰਨ ਤਾਰਨ ਦੇ ਵਿੱਚ ਪਹੁੰਚੇ, ਡੋਰ ਟੂ ਡੋਰ ਪ੍ਰਚਾਰ ਕੀਤਾ, ਔਰ ਦੇਖਣਾ ਹੋਵੇਗਾ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਕਿਹਦੇ ਸਿਰ ਸਿਹਰਾ ਲੱਗਦਾ ਹੈ। ਸੋ ਇਸ ਸਮੇਂ ਬੈਠੇ ਹੋਏ ਹਾਂ ਅਸੀਂ ਹਲਕਾ ਖਰੜ ਦੇ ਵਿੱਚ, ਜਿੱਥੇ ਸਾਡੇ ਨਾਲ ਅਕਾਲੀ ਪਾਰਟੀ ਦੇ ਲੀਡਰ ਚੌਧਰੀ ਸ਼ਿਆਮ ਲਾਲ ਜੀ ਨੇ, ਕਿਉਂਕਿ ਉੱਥੇ ਜਾ ਕੇ ਉਹਨਾਂ ਨੇ ਆਪਣੀ ਪਾਰਟੀ ਦੇ ਲਈ, ਅਕਾਲੀ ਪਾਰਟੀ ਦੇ ਲਈ ਪ੍ਰਚਾਰ ਕੀਤਾ, ਕਿਉਂਕਿ ਵੱਡੇ ਲੀਡਰ ਨੇ ਉੱਥੇ ਪਹੁੰਚੇ ਹੋਏ ਸੀ ਤੇ ਆਪ ਵੀ ਵੱਡੇ ਲੀਡਰ ਨੇ, ਕਿਉਂਕਿ ਹਰ ਘਰ ਦੇ ਵਿੱਚ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ। ਸੋ ਉਸ ਦੇ ਬਾਰੇ ਗੱਲਬਾਤ ਕਰਾਂਗੇ ਕਿ ਤਰਨ ਤਾਰਨ ਦੀਆਂ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਉੱਥੇ ਦਾ ਮਾਹੌਲ ਹੈ। ਸੋ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪਹਿਲਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸੋਨੂ ਜੀ।
ਹੋਰ ਠੀਕ ਹੋ ਸਰ?
ਬਹੁਤ ਵਧੀਆ ਸਰ, ਬਹੁਤ ਵਧੀਆ ਸੋਨੂ ਜੀ।
ਅ, ਚੌਧਰੀ ਸਾਹਿਬ, ਕਿਸ ਤਰ੍ਹਾਂ ਦਾ ਟੂਰ ਰਿਹਾ ਉੱਥੇ ਦਾ ਤੇ ਕਿਸ ਤਰ੍ਹਾਂ ਦਾ ਮਾਹੌਲ ਭਖਿਆ ਹੋਇਆ, ਕਿਉਂਕਿ ਅੱਜ ਪੰਜਾਬ ਦੀ ਨਜ਼ਰ ਤਰਨ ਤਾਰਨ ਦੀਆਂ ਚੋਣਾਂ ਤੇ ਹੈ?
ਦੇਖੋ ਜੀ, ਪਿਛਲਾ ਹਫਤੇ ਦੌਰਾਨ ਮੈਂ ਤਰਨਤਾਰਨ ਚੋਣ ਦੇ ਵਿੱਚ ਗਿਆ ਸੀ। ਉੱਥੇ ਸਾਡੇ ਐਨ ਕੇ ਸ਼ਰਮਾ ਜੀ ਸਾਡੇ ਤੇ ਚੀਮਾ ਸਾਹਿਬ ਤੇ ਸਾਡੇ ਪ੍ਰਵਿੰਦਰ ਸੁਹਾਣਾ ਜੀ, ਹੀਰਾ ਸਿੰਘ ਗਾਬੜੀਆ ਸਾਹਿਬ, ਇਹਨਾਂ ਨੇ ਆਫਿਸ ਦਾ ਇੰਚਾਰਜ ਸੀ ਜਿਹੜੇ ਇਹ ਸਾਡੇ ਸਾਰੇ ਆਫਿਸ ਨੂੰ ਦੇਖਦੇ ਸੀ। ਪਰ ਵਿਧਾਨ ਸਭਾ ਹਲਕਾ ਖਰੜ ਵੱਲੋਂ ਮੈਂ ਤੇ ਮੇਰੇ ਨਾਲ ਹੋਰ ਕਈ ਕਾਫੀ ਵਰਕਰ ਸੀ ਜਿਹੜੇ ਅਸੀਂ ਉੱਥੇ ਜਦੋਂ ਸਾਡੀਆਂ ਡਿਊਟੀਆਂ ਲਾਈਆਂ ਗਈਆਂ, ਅਸੀਂ ਬੂਥ ਵਾਈਜ਼ ਆਪਣੀ ਡਿਊ ਡੋਰ ਟੂ ਡੋਰ ਗਏ। ਉੱਥੇ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆਇਆ ਸਾਨੂੰ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਬੜੇ ਭਾਰੀ ਉਹਦੇ ਨਾਲ ਜਿਤਾਉਣਗੇ।
ਜੀ। ਹੂੰ।
ਅਤੇ ਸਾਨੂੰ ਬਹੁਤ ਵਧੀਆ ਇਲਾਕੇ ਦੇ ਵਿੱਚ ਉਹਦੇ 'ਚ ਡੋਰ ਟੂ ਡੋਰ ਕਰਨ ਦੇ ਵਿੱਚ ਸਾਨੂੰ ਉਮੀਦ ਹੈ ਜਿਹੜੇ ਕਿ ਲੋਕ ਸਾਨੂੰ ਸਾਰੀਆਂ ਵੋਟਾਂ ਪਾ ਕੇ ਜਿਤਾਉਣਗੇ।
ਅੱਛਾ, ਉੱਥੇ ਤੁਸੀਂ ਗਏ ਸੀ, ਤੁਸੀਂ ਜਿੱਦਾਂ ਦੱਸਿਆ ਕਿ ਗਰਾਊਂਡ ਲੈਵਲ ਤੇ ਤੁਸੀਂ ਗਏ ਵੀ ਹੋ, ਉੱਥੇ ਦੇ ਲੋਕਾਂ ਦੇ ਹਾਲਾਤ ਲੋਕਾਂ ਨੇ ਦੱਸੇ ਹੋਣੇ ਕਿ ਕਿਹੜੀ ਕਮੀਆਂ ਨੇ ਜੋ ਹਜੇ ਤੱਕ ਕੰਮ ਨਹੀਂ ਹੋਏ, ਜੋ ਅਕਾਲੀ ਪਾਰਟੀ ਆਂਦੀ ਹੈ ਤਾਂ ਕਿਹੜੇ ਕੰਮ ਰਹਿਣਗੇ, ਕੀ ਕੀ ਪ੍ਰੋਬਲਮਾਂ ਨੇ ਉੱਥੇ ਵੈਸੇ ਤੇ?
ਇੱਕ ਗੱਲ ਦੀ ਸਾਨੂੰ ਖੁਸ਼ੀ ਵੀ ਹੈਗੀ ਹੈ, ਇੱਕ ਮਨ ਦਾ ਮਨ ਦੇ ਵਿੱਚ ਦੁੱਖ ਵੀ ਹੈ, ਕਿਉਂਕਿ ਜਿਹੜੀ ਪਿਛਲੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਿਛਲੇ ਚਾਰ ਸਾਲਾਂ ਦੇ ਵਿੱਚ ਇਹਨਾਂ ਨੇ ਸਾਨੂੰ ਤਾਂ ਇਹ ਸੀ ਵੀ ਸਾਡਾ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ, ਪਰ ਇਹਨਾਂ ਨੇ ਤਾਂ ਪੂਰੇ ਪੰਜਾਬ 'ਚ ਕੁਛ ਕੱਖ ਨਹੀਂ ਕੀਤਾ।
ਹੂੰ ਹੂੰ
ਅਸੀਂ ਉੱਥੇ ਪਤਾ ਕਰਿਆ ਵੀ ਚਾਰ ਸਾਲਾਂ ਦੇ ਵਿੱਚ ਸਾਡੇ ਸੀ ਐਮ ਸਾਹਿਬ ਨੇ ਲੋਕਾਂ ਨੂੰ ਗੱਲਾਂ ਕਰਕੇ, ਚੁਟਕਲੇ ਸੁਣਾ ਕੇ ਹੀ ਚਾਰ ਸਾਲ ਲੰਘਾ ਤੇ। ਅਤੇ ਇਸ ਕਰਕੇ ਜਿਹੜੇ ਸਾਡੀ ਪਾਰਟੀ ਦੇ ਨਾਲ ਲੋਕ ਚਾਹੁੰਦੇ ਹੈ, ਕਿਉਂਕਿ ਪਿਛਲੇ ਦੋ ਹਜ਼ਾਰ ਬਾਈ ਤੋਂ ਪਹਿਲੇ ਕਾਂਗਰਸੀ ਸਰਕਾਰ ਰਹੀ, ਪਿਛਲੇ ਨੌ ਸਾਲਾਂ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ, ਅਤੇ ਜਿਹੜਾ ਸ ਵਿਕਾਸ ਹੋਇਆ ਪੰਜਾਬ ਦੇ ਵਿੱਚ ਉਹ ਸਾਡੀ ਪਾਰਟੀ ਵੱਲੋਂ ਹੀ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਵੱਲੋਂ।
ਹੂੰ
ਇਸ ਕਰਕੇ ਲੋਕ ਚਾਹੁੰਦੇ ਆ ਵੀ ਅੱਜ ਜੇ ਸਰਕਾਰ ਬਣੇ ਅਤੇ ਸੀ ਐਮ ਸਾਹਿਬ ਬਣਨ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਸਾਡੇ ਪ੍ਰਧਾਨ ਹੈ, ਉਹਨਾਂ ਨੂੰ ਲੋਕ ਸੀ ਐਮ ਦੀ ਉਹਦੇ ਨਾਲ ਸੋਚਦੇ ਆ, ਦੇਖਦੇ ਆ ਅਤੇ ਵੋਟਾਂ ਪਾ ਕੇ ਆਹ ਸੀਟ ਜਿਹੜੀ ਤਰਨਤਾਰਨ ਦੀ ਹੈ ਇਹ ਕਾਫੀ ਮਾਰਜਨ ਨਾਲ ਅਸੀਂ ਜਿੱਤਾਂਗੇ ਅਤੇ ਦੋ ਹਜ਼ਾਰ ਸਤਾਈ ਦਾ ਜਿਹੜਾ ਨੀਂਹ ਪੱਥਰ ਉੱਥੋਂ ਰੱਖਿਆ ਜਾਊਗਾ।
ਹੂੰ।
ਅਤੇ ਸਾਨੂੰ ਪੂਰੀ ਉਮੀਦ ਹੈ ਇਸ ਗੱਲ ਦੀ ਕਿ ਲੋਕ ਸਾਨੂੰ, ਸਾਡੀ ਪਾਰਟੀ ਨੂੰ ਬਹੁਤ ਵਧੀਆ ਮਾਰਜਨ ਦੇ ਨਾਲ ਜਿਤਾ ਕੇ ਭੇਜਣਗੇ।
ਅੱਛਾ, ਲੋਕ ਤਾਂ ਕਈ ਇਹ ਵੀ ਗੱਲਾਂ ਕਰ ਰਹੇ ਨੇ, ਕਹਿੰਦੇ ਕਿ ਹੋਰ ਕੋਈ ਜਿੱਤੇ ਚਾਹੇ ਨਾ ਜਿੱਤੇ, ਪਰ ਅਕਾਲੀ ਦਲ ਪਾਰਟੀ ਉੱਥੋਂ ਨਹੀਂ ਜਿੱਤਦੀ ਹੈਗੀ, ਜੋ ਹਾਲਾਤ ਪਹਿਲਾਂ ਬਣੇ ਹੋਏ ਨੇ। ਤੁਸੀਂ ਇੰਨੇ ਦਾਅਵੇ ਦੇ ਨਾਲ ਕਿਵੇਂ ਕਹਿ ਸਕਦੇ ਹੋ ਕਿ ਉੱਥੇ ਸੀਟ ਨਿਕਲੇਗੀ?
ਦੇਖੋ ਜੀ, ਲੋਕਾਂ ਦੇ ਕਹਿਣ ਦੀ ਗੱਲ ਤਾਂ ਜਿਹੜੀ ਹੈ, ਆਪਾਂ ਹੋਰ ਪਾਰਟੀਆਂ ਦੀ ਗੱਲ ਕਰਦੇ ਹਾਂ, ਜਿੱਦਾਂ ਕਾਂਗਰਸ ਦੀ ਗੱਲ ਕਰਦੇ ਹਾਂ, ਕਾਂਗਰਸ ਦੇ ਪ੍ਰਧਾਨ ਪ੍ਰਧਾਨ ਰਾਜਾ ਵੜਿੰਗ ਜੀ ਨੇ ਬਹੁਤ ਭੈੜੀ ਭਾਸ਼ਾ ਵਰਤੀ ਉੱਥੇ, ਉਹਦੇ ਕਰਕੇ ਲੋਕ ਕਾਫੀ ਨਾਰਾਜ਼ ਹੈ। ਅਤੇ ਜਿਹੜੀ ਆਮ ਆਦਮੀ ਪਾਰਟੀ ਹੈ, ਪਿਛਲੇ ਚਾਰ ਸਾਲਾਂ ਦੀ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਆ ਜ਼ੀਰੋ ਹੈ, ਉਹਦੇ ਕਰਕੇ ਲੋਕ ਕਾਫੀ ਨਿਰਾਸ਼ ਹੈ।
ਹੂੰ
ਇੱਕ ਵਾਰਸ ਪੰਜਾਬ ਪਾਰਟੀ ਹੈ ਜਿਹੜੀ ਬਣੀ ਹੈ, ਉਹਦੇ ਵਿੱਚ ਸੋਸ਼ਲ ਮੀਡੀਆ 'ਤੇ ਕਾਫੀ ਚੱਲ ਰਿਹਾ, ਗਰਾਊਂਡ ਲੈਵਲ 'ਤੇ ਸਾਨੂੰ ਕੋਈ ਦੇਖਣ ਨੂੰ ਮਿਲਿਆ ਨਹੀਂ ਉੱਥੇ।
ਹੂੰ ਹੂੰ
ਉਹਨਾਂ ਦਾ ਕੋਈ ਵਰਕਰ ਨਹੀਂ ਮਿਲਿਆ ਉੱਥੇ, ਉਹਨਾਂ ਦਾ ਕੋਈ ਕੋਈ ਸਿਸਟਮ ਨਹੀਂ ਸਾਡੇ ਸਮਝ 'ਚ ਆਇਆ।
ਹੂੰ।
ਅਤੇ ਇਸ ਕਰਕੇ ਅਸੀਂ ਦਾਅਵਾ ਕਰਦੇ ਹਾਂ, ਸਾਡੀ ਪਾਰਟੀ ਦੇ ਜਿਹੜੇ ਵਰਕਰ ਹੈ ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਅਤੇ ਆਪਾਂ ਨੂੰ ਲੱਗਦਾ ਵੀ ਬਹੁਤ ਵੋਟਾਂ ਪੈ ਕੇ ਆਪਾਂ ਉੱਥੋਂ ਸੀਟ ਜਿੱਤ ਕੇ ਵਿਧਾਨ ਸਭਾ ਜਾਵਾਂਗੇ।
ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਬਹੁਤ ਸਾਰੇ ਲੋਕਾਂ ਨੇ ਟਿੱਪਣੀਆਂ ਕੀਤੀਆਂ, ਚਾਹੇ ਹੋਰ ਪਾਰਟੀਆਂ ਦੀ ਗੱਲ ਕਰੀਏ, ਜਿੱਦਾਂ ਤੁਸੀਂ ਰਾਜਾ ਵੜਿੰਗ ਦੀ ਗੱਲ ਕਰ ਰਹੇ ਹੋ, ਤੇ ਹੁਣ ਮਾਨਯੋਗ ਸੀਐਮ ਸਾਹਿਬ ਦੀ ਆਪਾਂ ਜੇ ਗੱਲ ਕਰੀਏ, ਪਹਿਲਾਂ ਤਾਂ ਉਹਨਾਂ ਦਾ ਇੱਕ ਮੁੱਦਾ ਬੜਾ ਪਿੱਛੇ ਜੇ ਉੱਠਿਆ ਸੀ ਜੁੱਤੀ ਨੂੰ ਲੈ ਕੇ, ਪੁਲਿਸ ਨੂੰ ਲੈ ਕੇ, ਪਰ ਉੱਥੇ ਦੇ ਵੀ ਉਹ ਕਹਿੰਦੇ ਕਿ ਬਿਆਨ ਆਇਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਇਹ ਅਫਵਾਹ ਉਡਾਈ ਗਈ। ਤੁਹਾਨੂੰ ਕੀ ਲੱਗਦਾ ਕਿ ਵਿਰੋਧੀ ਪਾਰਟੀਆਂ ਅਫਵਾਹ ਉਡਾ ਕੇ ਕਿ ਇਹਨਾਂ ਚੀਜ਼ਾਂ ਦੇ ਵਿੱਚ ਯਾਨੀ ਆਪਣਾ ਅੱਗੇ ਚਿਹਰਾ ਲਿਆਉਣਾ ਚਾਹੁੰਦੀਆਂ ਨੇ ਕਿ ਉਛਾਲ ਦੇ ਕੇ ਨਾਮ ਉਛਾਲ ਕੇ?
ਦੇਖੋ, ਜਿਹੜੀ ਸੀਐਮ ਸਾਹਿਬ ਦੀ ਤੁਸੀਂ ਜੁੱਤੀ ਜੁੱਤੀ ਦੀ ਗੱਲ ਕਰਦੇ ਆ, ਉਹ ਗੱਲ ਸੀਐਮ ਸਾਹਿਬ ਨੂੰ ਜ਼ਰੂਰ ਪਤਾ ਇਸ ਗੱਲ ਦਾ ਵੀ ਪੰਜਾਬ ਦੇ ਵਿੱਚ ਅੱਜ ਕੀ ਚੱਲਦਾ ਪਿਆ, ਕਿਉਂਕਿ ਪਿਛਲੇ ਸਮੇਂ ਦੌਰਾਨ ਸਾਡਾ ਗ- ਪੰਜਾਬੀ ਗਾਇਕ ਇੰਡਸਟਰੀ ਦਾ ਬਹੁਤ ਵੱਡਾ ਘਾਟਾ ਪਿਆ। ਜਵੰਦਾ ਜੀ ਦੀ ਡੈਥ ਹੋਈ ਸੀ, ਉਹਦੇ ਭੋਗ ਤੇ ਹਜ਼ਾਰਾਂ ਲੋਕ ਇਕੱਠੇ ਹੋਏ। ਉੱਥੇ ਲ ਸੌਆਂ ਦੇ ਹਿਸਾਬ ਤੇ ਮੋਬਾਇਲ ਫੋਨ ਚੋਰੀ ਹੋਏ ਹੈ, ਲੱਖਾਂ ਦੇ ਹਿਸਾਬ ਤੇ ਉੱਥੇ ਜਿਹੜੀ ਨਕਦੀ ਰਕਮ ਖੋਈ ਗਈ ਭੋਗ ਤੇ। ਉਸ ਤੋਂ ਬਾਅਦ ਮ- ਉਸੇ ਸਮੇਂ ਦੌਰਾਨ ਸਾਡੇ ਇੱਥੇ ਅ, ਵਿਧਾਨ ਸਭਾ ਹਲਕਾ ਮੋਹਾਲੀ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਾਡੇ ਪ੍ਰਧਾਨ ਜੀ ਨੇ ਇੱਥੇ ਇੱਕ ਇਕੱਠ ਕਰਿਆ ਸੀ ਪੁ- ਪੁੱਡਾ ਦੇ ਦਫ਼ਤਰ ਦੇ ਅੱਗੇ। ਉੱਥੇ ਵੀ ਕਾਫੀ ਵੱਡੇ ਤਾਦਾਦ ਦੇ ਵਿੱਚ ਲੋਕਾਂ ਦੇ ਫੋਨ ਗੁੰਮ ਹੋਏ, ਨਗਦੀ ਗੁੰਮ ਹੋਈ, ਕਾਫੀ ਕੁਝ ਗੁੰਮ ਹੋਇਆ। ਇਹ ਪ੍ਰਧਾਨ ਸਾਡੇ ਸੀਐਮ ਸਾਹਿਬ ਨੂੰ ਜ਼ਰੂਰ ਇਸ ਗੱਲ ਦਾ ਪਤਾ ਹੈ ਵੀ ਜਿਹੜੇ ਪੰਜਾਬ ਦੇ ਹਾਲਾਤ ਹੈ, ਲੋਕ ਜੁੱਤੀਆਂ ਤੱਕ ਵੀ ਜਾ ਸਕਦੇ ਆ ਚੱਕਣ ਵਾਸਤੇ, ਕਿਉਂਕਿ ਆਮ ਬੰਦੇ ਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਹੈ। ਕਿਉਂਕਿ ਇੱਥੇ ਜਦੋਂ ਬ- ਬ- ਇਕੱਠ ਹੋਇਆ ਸੀ, ਮੇਰੇ ਕੋਲ ਵੀ ਇੱਕ ਲੱਖ ਦੇ ਸਮਥਿੰਗ ਕੁਛ ਪੈਸੇ ਸੀ, ਮੇਰੀ ਜੇਬ ਚੋਂ ਵੀ ਕੱਢੇ ਗਏ ਸੀ। ਮੇਰੇ ਨਾਲ ਕਈ ਮੁੰਡੇ ਸਾਡੇ, ਉਹਨਾਂ ਦੇ ਮੋਬਾਇਲ ਫੋਨ ਚੋਰੀ ਹੋ ਗਏ ਸੀ। ਤੇ ਸੀਐਮ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਜਿਹੜੀ ਜੁੱਤੀ ਤੇ ਪਹਿਰਾ ਲਾਇਆ, ਤੇ ਜਦ ਕਿ ਉਹਨਾਂ ਨੂੰ ਬੜੀ ਮ- ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ, ਸਰਕਾਰ ਨੂੰ, ਆਪਣੀ ਜਿਹੜੇ ਮ- ਮ- ਮੁਲਾਜ਼ਮ ਹੈ ਉਹਨਾਂ ਨੂੰ ਸਖਤਾਈ ਕਰਨੀ ਚਾਹੀਦੀ ਹੈ। ਉਹਨਾਂ ਨੇ ਲੋਕਾਂ ਦੀ ਰ- ਰਕਸ਼ਾ ਕਰਨ ਦੀ ਬਜਾਏ ਆਪਣੀ ਜੁੱਤੀ ਤੇ ਪਹਿਰਾ ਲਾਇਆ, ਉਹ ਬਿਲਕੁਲ ਸਹੀ ਹੈ। ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਪੰਜਾਬ ਦੇ ਵਿੱਚ ਅੱਜ ਵੱਡੀ ਤਾਦਾਦ ਦੇ ਵਿੱਚ ਡਾਕੇ ਵੱਜ ਰਹੇ ਆ, ਚੋਰੀਆਂ ਹੋ ਰਹੀਆਂ, ਤੇ ਇਹ ਉਹਨਾਂ ਦੀ ਸੋਚ ਹੈ।
ਪਰ ਮੈਂ ਉਹੀ ਗੱਲ ਕਰ ਰਿਹਾ ਕਿ ਜਿਸ ਤਰੀਕੇ ਦੇ ਨਾਲ ਇਹ ਪੋਸਟ ਵੀ ਵਾਰੀ ਹੋ ਵਾਇਰਲ ਹੋਈ ਤੇ ਵੀਡੀਓ ਕਾਫੀ ਵਾਇਰਲ ਹੋਈਆਂ, ਪਰ ਸੀਐਮ ਸਾਹਿਬ ਨੇ ਵੀ ਇਹ ਗੱਲ ਕੀਤੀ, ਪ੍ਰਸ਼ਾਸਨ ਨੇ ਵੀ, ਇਹ ਅਫਵਾਹ ਉਡਾਈ ਗਈ ਹੈ ਜੁੱਤੀ ਨੂੰ ਕਿ ਅਸੀਂ ਇਦਾਂ ਦਾ ਕੰਮ ਕਿਉਂ ਕਰਾਂਗੇ ਕਿ ਕਿ ਅ- ਅਸੀਂ ਆਪਣੀ ਪਬਲਿਕ ਨੂੰ ਦੇਖਾਂਗੇ, ਔਰ ਇਹੀ ਟਿੱਪਣੀ ਤੁਸੀਂ ਕਰ ਰਹੇ ਹੋ।
ਸੋਸ਼ਲ ਮੀਡੀਆ ਤੇ ਅਸੀਂ ਤਾਂ ਇੱਕ ਪੋਸਟ ਜਾਰੀ ਹੋਈ ਹੈ, ਉਹਦੇ ਵਿੱਚ ਇੱਕ ਬਲੈਕ ਰੰਗ ਦੀ ਕੁਰਸੀ ਆਪਣੇ ਜੁੱਤੀ ਪਈ ਸੀ, ਜਿਹਦੇ ਚਾਰੇ ਪਾਸੇ ਬਾਉਂਡਰੀ ਲਾਈ ਹੋਈ, ਦੋਵੇਂ ਪਾਸੇ ਦੋ ਪੰਜਾਬ ਪੁਲਿਸ ਦੇ ਮੁਲਾਜ਼ਮ ਖੜੇ ਸੀ। ਅਸੀਂ ਤਾਂ ਉਹਨੂੰ ਦੇਖਦੇ ਹੋਏ ਇਹ ਗੱਲ ਦੇ ਸਾਨੂੰ ਸ- ਸੱਚ ਹੋ ਗਿਆ ਵੀ ਵਾਕਈ ਸੀਐਮ ਸਾਹਿਬ ਨੇ ਜਿਹੜਾ ਪੰਜਾਬ ਦਾ ਮਾਹੌਲ ਚੱਲ ਰਿਹਾ ਅੱਜ, ਉਹਨੂੰ ਦੇਖਦਿਆਂ ਹੋਇਆਂ ਜੁੱਤੀ ਤੇ ਪਹਿਰਾ ਲਾਇਆ। ਤੇ ਬਾਕੀ ਤੁਸੀਂ ਜ਼ਿਆਦਾ ਜਾਣਦੇ ਆ ਮੀਡੀਆ ਬਾਰੇ, ਇਹ ਜਿਹੜੀ ਬਈ ਉਹ ਝੂਠੀ ਗੱਲ ਹੈ ਜਾਂ ਸੱਚੀ ਹੈ, ਉਹਦੀ ਪੜਤਾਲ ਤੁਸੀਂ ਧਿਆਨ ਨਾਲ ਕਰ ਲਓ।
ਅੱਛਾ, ਲੱਗਦਾ ਕਿ ਤਰਨਤਾਰਨ ਦੀਆਂ ਚੋਣਾਂ ਨੂੰ ਲੈ ਕੇ ਹੁਣ ਸਤਾਈ ਦੇ ਵਿੱਚ ਪਾਰਟੀ ਦਾ ਚਿਹਰਾ ਯਾਨੀ ਨਿਖਰੇਗਾ? ਕੋਈ ਵੀ ਪਾਰਟੀ ਅਗਰ ਇਸ ਜੀਵਨੀ ਚੋਣ ਜਿੱਤਦੀ ਹੈ, ਲੱਗਦਾ ਹੈ ਕਿ ਉਹ ਸ਼ੀਸ਼ਾ ਸਾਫ਼ ਹੋਵੇਗਾ ਕਿ ਹਾਂ ਕਿ ਆਉਣ ਵਾਲਾ ਅ, ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੀ ਪਾਰਟੀ ਜਿੱਤੇਗੀ?
ਸੌ ਪਰਸੈਂਟ ਉਮੀਦ ਹੈ ਜੀ, ਸਾਡਾ ਕੈਂਡੀਡੇਟ ਉੱਥੋਂ ਕਾਫੀ ਵੱਡੇ ਮਾਰਜਨ ਨਾਲ ਜਿੱਤੂਗਾ। ਜਿੱਤ ਕੇ ਤੇ ਦੋ ਹਜ਼ਾਰ ਸਤਾਈ ਦਾ ਨੀਂਹ ਪੱਥਰ ਕਾਇਮ ਹੋਏਗਾ ਉੱਥੋਂ। ਇਸ ਸੀਟ ਤੋਂ ਗੱਲ ਕਲੀਅਰ ਹੋ ਜਾਏਗੀ ਵੀ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਨੇ ਕੀ ਕੁਛ ਕੀਤਾ ਤੇ ਉਹਨੂੰ ਕਿੱਦਾਂ ਦੇ ਲੋਕ ਸਮਰਥਨ ਦਿੰਦੇ ਆ। ਆਪਣੀ ਗੱਲ ਸਾਫ਼ ਹੋ ਜੂਗੀ। ਮੈਨੂੰ ਜਿੱਥੇ ਤੱਕ ਸਾਡੀ ਸੋਚ ਹੈ ਵੀ ਲੋਕ ਸਾਡੀ ਪਾਰਟੀ ਨੂੰ ਉੱਥੇ ਬਹੁਤ ਵੱਡਾ ਸਮਰਥਨ ਦੇ ਕੇ, ਕਿਉਂਕਿ ਪਿਛਲੇ ਸਮੇਂ ਦੌਰਾਨ ਪੰਜਾਬ ਦੇ ਵਿੱਚ ਬਹੁਤ ਵੱਡੇ ਹੜ੍ਹ ਆਏ, ਸਾਡੇ ਪ੍ਰਧਾਨ ਜੀ ਨੇ ਬਹੁਤ ਵੱਡੀ ਘਰੋਂ ਵੀ, ਆਪਣੇ ਕੋਲੋਂ ਵੀ, ਲੋਕਾਂ ਕੋਲੋਂ ਵੀ, ਵਰਕਰਾਂ ਕੋਲੋਂ ਵੀ ਇੱਕ ਇੱਕ ਪੈਸਾ ਇਕੱਠਾ ਕਰਕੇ ਉਹਨਾਂ ਨੇ ਪੰਜਾਬ ਨੂੰ ਬਚਾਇਆ ਤੇ ਉਹਦਾ ਮੁੱਲ ਲੋ- ਲੋਕੀ ਜ਼ਰੂਰ ਮੋੜਨਗੇ।
ਜੀ ਜਿੱਦਾਂ ਸਭ ਜਾਣਦੇ ਨੇ ਕਿ ਹਲਕਾ ਖਰੜ ਦੇ ਵਿੱਚ ਤੁਸੀਂ ਕਾਫੀ ਸਰਗਰਮ ਰਹਿੰਦੇ ਹੋ, ਹਰ ਲੋਕਾਂ ਦੇ ਲਈ ਕੋਈ ਵੀ ਹੋਵੇ ਤੁਸੀਂ ਉਹਨਾਂ ਦੇ ਘਰ ਘਰ ਜਾ ਕੇ ਡੋਰ ਟੂ ਡੋਰ ਪੁੱਛਦੇ ਹੋ ਕਿ ਕੀ ਪ੍ਰੋਬਲਮ ਹੈ। ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਰੜ ਦੇ ਵਿੱਚ ਚੌਧਰੀ ਸ਼ਾਮ ਲਾਲ ਜੀ ਯਾਨੀ ਐਮ ਐਲ ਏ ਦੀ ਟਿਕਟ ਤੇ ਦਿਖਣਗੇ? ਕਿਉਂਕਿ ਦੇਖਿਆ ਜਾਂਦਾ ਕਿ ਅੱਜ ਇਲਾਕੇ ਦੇ ਵਿੱਚ ਖਰੜ ਦੇ ਵਿੱਚ ਇੱਕ ਤੁਹਾਡਾ ਹੀ ਬੋਲਬਾਲਾ ਹੈ।
ਦੇਖੋ ਜੀ ਸੋਨੂੰ ਜੀ, ਗੱਲ ਇਹ ਹੈ, ਇਹਦੇ ਵਿੱਚ ਜਿਹੜੀ ਇਲੈਕਸ਼ਨ ਦੀ ਗੱਲ ਕਰਦੇ ਹਾਂ ਆਪਾਂ, ਟਿਕਟ ਦੀ ਗੱਲ ਕਰਦੇ ਹਾਂ, ਇਹ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਆਪਣੀ ਪਾਰਟੀ ਦੇ ਵਿੱਚ ਆਪਣੇ ਵਰਕਰਾਂ ਨੂੰ ਸਾਰਿਆਂ ਨੂੰ ਧਿਆਨ ਨਾਲ ਦੇਖ ਕੇ ਟਿਕਟ ਦੇਣਗੇ। ਪਰ ਅਸੀਂ ਆਪਣੀ ਜਿੰਨੀ ਪਿਛਲੇ ਸਮੇਂ ਦੌਰਾਨ ਪਿਛਲੇ ਪੈਂਤੀ ਸਾਲਾਂ ਦੀ ਸਾਡੀ ਪਰਿਵਾਰ ਦੀ ਸਾਡੀ ਆਪਣੀ ਕਾਰਗੁਜ਼ਾਰੀ ਹੈ, ਅਸੀਂ ਦਾਅਵਾ ਜ਼ਰੂਰ ਕਰਾਂਗੇ ਕਿਉਂਕਿ ਸਾਡਾ ਹੱਕ ਬਣਦਾ ਹੈ। ਪਹਿਲੇ ਸਾਡੇ ਜਿਹੜੇ ਇੱਥੇ ਕੈਂਡੀਡੇਟ ਸੀ, ਉਹ ਇੱਥੋਂ ਮ- ਸਾਡੇ ਰਣਜੀਤ ਸਿੰਘ ਗਿੱਲ ਸਾਹਿਬ ਇੱਥੋਂ ਆਪਣੀ ਪਾਰਟੀ ਤੋਂ ਅਸਤੀਫਾ ਦੇ ਗਏ ਸੀ, ਉਹ ਉਹ ਬੀਜੇਪੀ ਜੁਆਇਨ ਕਰ ਗਏ। ਉਹ ਤੋਂ ਬਾਅਦ ਅਸੀਂ ਉਹਨਾਂ ਦੇ ਨੀਚੇ ਵਾਲੇ ਵਰਕਰ ਆ ਸਾਰੇ ਪਾਰਟੀ ਦੇ, ਅੱਜ ਤੱਕ ਆਪਾਂ ਪਾਰਟੀ ਦੇ ਵਿੱਚ ਸੇਵਾ ਕਰਦੇ ਆਏ ਹਾਂ ਤੇ ਅਸੀਂ ਆਪਣਾ ਦਾਅਵਾ ਜ਼ਰੂਰ ਕਰਾਂਗੇ। ਬਾਕੀ ਸਾਡੇ ਪ੍ਰਧਾਨ ਜੀ ਦੀ ਜੋ ਹੋਏਗੀ ਉਹ ਸਾਨੂੰ ਸਿਰ ਮੱਥੇ ਹੈ।
ਪਾਣੀਆਂ ਦੇ ਵਿੱਚ ਤੁਸੀਂ ਵੀ ਬਹੁਤ ਕੰਮ ਕੀਤਾ, ਤੁਸੀਂ ਵੀ ਬਹੁਤ ਸਾਰੇ ਲੋਕਾਂ ਦੇ ਲਈ ਖੜ੍ਹੇ ਹੋ। ਜਿੱਦਾਂ ਹੁਣ ਪੁਲ ਵੀ ਟੁੱਟਿਆ ਸੀ, ਉੱਥੇ ਬੱਚਿਆਂ ਦੇ ਲਈ ਸਕੂਲ ਜਿਹੜੇ ਜਾਂਦੇ ਸੀ ਬੱਚੇ, ਉਹਨਾਂ ਦੇ ਲਈ ਤੁਸੀਂ ਬਹੁਤ ਕੁਝ ਕੀਤਾ, ਯਾਨੀ ਸਕੂਲ ਬੱਚੇ ਪਹੁੰਚਾਏ ਅਤੇ ਇੱਥੋਂ ਫੰਡ ਵੀ ਤੁਸੀਂ ਭੇਜਿਆ। ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀ ਦੋ ਹਜ਼ਾਰ ਸਤਾਈ ਦੀ ਜਿਹੜੀ ਰਣਨੀਤੀ ਹੈ ਹੁਣੇ ਤੋਂ ਘਟੀ ਗਈ ਹੈ ਕਿ ਐਮ ਐਲ ਏ ਬਣਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
ਦੇਖੋ ਜੀ, ਦੋ ਹਜ਼ਾਰ ਸਤਾਈ ਦੀ ਤਿਆਰੀ ਤਾਂ ਸਾਰੀਆਂ ਪਾਰਟੀਆਂ ਨੇ ਗਰਾਊਂਡ ਲੈਵਲ ਤੋਂ ਖਿੱਚਣੀ ਸਟਾਰਟ ਕਰਤੀ ਤੇ ਸਮਾਂ ਵੀ ਹੁਣ ਥੋੜ੍ਹਾ ਰਹਿ ਗਿਆ, ਸੱਤ ਅੱਠ ਮਹੀਨੇ ਰਹਿ ਗਏ ਸਰਕਾਰ ਦੇ। ਸਰਕਾਰ ਤੋਂ ਲੋਕ ਦੁਖੀ ਹੈ, ਇਸ ਕਰਕੇ ਹਰੇਕ ਪਾਰਟੀ ਦਾ ਵਰਕਰ ਤਕਰੀਬਨ ਜਿਹੜੇ ਅੱਜ ਅੱਗੇ ਆਉਣ ਵਾਲੇ ਹਰੇਕ ਪਾਰਟੀ ਦੇ ਵਰਕਰ ਹੈ, ਉਹ ਸਾਰੇ ਸਰਗਰਮ ਹੈ ਤੇ ਇਸ ਕਰਕੇ ਤਿਆਰੀ ਖਿੱਚਣੀ ਜ਼ਰੂਰੀ ਹੈ। ਸਮਾਂ ਬਹੁਤ ਘੱਟ ਰਹਿ ਗਿਆ ਤੇ ਅਸੀਂ ਵੀ ਤਿੰਨ ਚਾਰ ਮਹੀਨੇ ਤੋਂ ਲੱਗੇ ਹੋਏ ਹਾਂ ਤੇ ਮਹਾਰਾਜ ਨੇ ਕਿਰਪਾ ਕਰੀ ਆਪਾਂ ਬਹੁਤ ਵਧੀਆ ਸਾਡੀ ਜਿਹੜੀ ਖਰੜ ਦੀ ਸੀਟ ਹੈ ਇਹ ਅਕਾਲੀ ਦਲ ਦੀ ਹੋਏਗੀ, ਸੌ ਪਰਸੈਂਟ ਅਕਾਲੀ ਦਲ ਜਿੱਤੇਗਾ ਇਹਨੂੰ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਚੌਧਰੀ ਸ਼ਿਆਮ ਲਾਲ ਮਾਜਰੀਆਂ, ਅਕਾਲੀ ਲੀਡਰ, ਜਿਨ੍ਹਾਂ ਦੇ ਨਾਲ ਆਪਾਂ ਤਮਾਮ ਗੱਲਾਂ ਬਾਤਾਂ ਕੀਤੀਆਂ। ਅੱਜ ਜਿਮਨੀ ਚੋਣਾਂ ਦੀ ਅਗਰ ਗੱਲ ਕਰੀਏ, ਤਰਨ ਤਾਰਨ ਦੀ ਅਗਰ ਗੱਲ ਕਰੀਏ ਤਾਂ ਉੱਥੇ ਕਾਫੀ ਮੁੱਦਾ ਭਖਿਆ ਹੋਇਆ, ਕਿਉਂਕਿ ਪੂਰੇ ਪੰਜਾਬ ਦੀ ਨਿਗਾਹ ਅੱਜ ਤਰਨ ਤਾਰਨ ਤੇ ਹੈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਸ਼ਖਸ ਦੇ ਨਾਲ ਗੱਲਬਾਤ ਕਰਦੇ ਹੋਏ। ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਸਲਾ ਦੀ ਰਿਪੋਰਟ, ਹਲਕਾ ਖਰੜ।